ਫਟਾ ਖੇਤ ਮਜ਼ਦੂਰ ਗੁਬਾਰੇ ਤੇ ਕਿਸਾਨ ਆਪਣੀਆਂ ਜਨਸਾਡੋ ਬਾਰਡਰ ਦੇ ਪਾਰ ਕਿਉਂ ਨਹੀਂ ਕਰ ਸਕਦਾ ਇਹ ਕਾਗਜ਼ੇ ਨਹੀਂ ਬੀਕੇ ਪੀ ਆਰਐਸਐਸ ਨੇ ਸਾਡੇ ਵਿੱਚ ਚੜ ਪਾਇਆ ਇਹ ਨੋਟ ਅੱਕੇ ਆਪੂ ਦਿੱਤੀ ਤੋਂ ਸਟੇਟਮੈਂਟ ਤਾਂ ਦਿੱਤੇ ਹੈ ਕਿ ਅਸੀਂ ਸਾਰੇ ਜਿਹੜੇ ਗੜਬੜ ਕਰਦੇ ਦੇਸ਼ ਹੈ ਉਹਨਾਂ ਨੂੰ ਨੱਪ ਲਿਆ ਜੇ ਨੱਪ ਲਿਆ ਤਾਂ শরਈਅਤ ਹੈ ਜਿਵੇਂ ਮਗਾ ਬੋਰਡ ਪਾਕਿਸਤਾਨ ਨੂੰ देना चाहिए गलतों कणट के नाम भर जानी है फिर साड़ा खेत मजदूर वपारी ਦੇ ਕਿਸਾਨ ਆਪਣੀਆਂ ਜਨਸਾ ਨੂੰ ਬਾਰਡਰ ਤੇ ਪਾ ਕੇ ਕਿਉਂ ਨਹੀਂ ਕਰ ਸਕਦਾ ਇੱਕ ਧਾਗੇ ਨੇ ਬੀਕੇ ਪੀ ਆਰਐਸ ਨੇ ਸਾਡੇ ਵਿੱਚ ਚੜ ਪਾਇਆ ਇਹ ਵੋਟ ਸਾਡੇ ਆਕੂ ਦਿੱਤੀ ਤੋਂ ਸ਼ੇਖ ਮਿੰਤਾ ਗੁੰਦੇ ਆ ਕਿ ਅਸੀਂ ਸਾਰੇ ਕਿਹੜੇ gad gad ਕਰਦੇ ਦੇਸ਼ ਹੈ ਉਹਨਾਂ ਨੂੰ ਨੱਪ ਲਿਆ ਜੇ ਨੱਪ ਲਿਆ ਤਾਂ শরਈਅਤ ਹੈ ਕਿ ਫੇਰ ਮਗਾ ਮਾੜੇ ਪਾਕਿਸਤਾਨ ਨੂੰ ਹੌਲ ਜਨਤ ਚਾਹੀਦਾ ਅੱਜ 45 ਲੱਖ ਨੌਜਵਾਨ ਦੇ ਨਜ਼ਰ ਹੈ ਮੋਤੀ ਜੀ ਨੇ 10 ਸਾਲ ਹੋ ਗਏ ਇਹ ਅੱਛੀ ਧਰਤਡੋਂ ਖਰੀਦਮਾਗੇ ਜੀਠੇਪੀ ਨੋ ਖਰੀਦੀ ਲੱਭਦੀ ਤੇ 10 ਸਾਲ ਪਾਰਲੀਮੈਂਟ ਦੇ ਵਿੱਚ ਬੱਸ ਬੈਕ ਹੋ ਗਈ ਸੀ ਦੋ ਨੌਜਵਾਨ ਦੋ ਛਾਲ ਮਾਰ ਕੇ ਪਾਰਲੀਮੈਂਟ ਦੇ ਕਮਰੇ ਵਿੱਚ ਆ ਕੇ ਸੀਗੇ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਜੀ ਬੜਾ ਉਹਨੇ ਕਿਹਾ ਕਿ ਅਸੀਂ ਰਾਤ ਦੇਖ ਸਕਦੇ ਨਾ ਸੀ ਤੈਨੂੰ ਨਾ ਸੀ ਆਤਵਾਦੀ ਅਸੀਂ ਕਹਿੰਦੇ ਹਾਂ ਕਿ ਜੋ ਮੋਤੀ ਜੀ ਨੇ ਸਾਡੇ ਨਾਲ ਬੈਠ ਕੇ ਚਿੱਤਨ ਸੀਗੇ ਘਰ ਕੰਨ ਡੋਖਰੇ ਮਿਲੋਗੇ ਉਹ ਤਾਂ ਕਿਤੇ ਸਾਡਾ ਛਾਉਂਦੀ ਜੀ ਇਹੋ ਜੇ ਗੰਥ ਬੈਠੇ ਇਹ ਸਿਹਤ ਸਦਨ ਕਰ ਜਾਂਦੇ ਆ ਇਹ ਰੱਬ ਪਾਇਨ ਨੂੰ ਮੰਨ ਲੈਂਦੇ ਇਹ ਤਸੂਰ ਸੱਟ ਹੈ ਸਿਹਤ ਸਦਨ ਦਾ ਨਹੀਂ ਹੈ ਆਮ ਆਪਨੇ ਪਾਰਟ ਨੇ ਕਿਹਾ ਸੀ हरेक बीपी के बैंक जड़े महीने हजार रुपया सरकार भेजा करेगी पिंड देखो आटादी जेडे दे दे कार्ड बने हुए है वो सफा दफा करते हुकूमत ने और बहुत सारी गरीबी साई भरी है ਵਪਾਰੀ ਤਾਂ ਜਿੰਦਾ ਰਹਿ ਸਕਦਾ ਹੈ ਜੇ ਛੇਤ ਬਸਤੂ ਜੇ ਜੀਵਨਾਰਥੀ ਛੇਤ ਖੜੇ ਹੋਣਗੇ ਐਨਾ ਜੇ ਜਿੰਸਾ ਬਿਕਣ ਜੀਆ ਤੇ ਵਪਾਰੀ ਬੈਠਦੇ ਆ ਜੇ ਪਾਕਿਸਤਾਨ ਦੇ ਵਿੱਚ ਦਣੇ ਦੀ ਟੋਟ ਦੂਸਤ ਇਸੇ ਪਤਾ ਬਾਬਸਪਤੀ ਦੀ ਟੀਮ ਦੇ ਇੱਥੇ ਸਾਡੇ 35000 ਫਕਰੀਟ ਦਿੱਤੀ ਹੈ ਬੱਤੇ ਆਪਣੀ ਟ੍ਰਾਂਸਪੋਰਟ ਹੋਵੇ ਨੌਜਵਾਨ ਨੌਕਰੀਆਂ ਤੇ ਲੱਗਣ ਟ੍ਰਾਂਸਪੋਰਟ ਤੇ ਲੱਗਣ ਪਾਕਿਸਤਾਨ ਤੋਂ ਕਲਾ ਮੋੜ ਇਰਾਣ ਅੰਦਰ ਉੱਥੇ ਬਾਬਸਪਤੀ ਦਾ ਮੋੜ पच्ची हजार रुपया कुंटल है तो फिर इतने इंदू भी बस दे मुसलमान सिख अंग्रेजे सिख हिंदू सारे बसते हैं तो जी ये साडर खुन जाए इना फायदा होगा ਅਰੇ ਛੋਟੀ ਖੰਡ ਮੇਲ ਉਹ ਵੀ ਬੰਦ ਕੀਤੀ ਗਈ ਹੈ ਜਿਹਦੇ ਨਾਲ ਇਸ ਛੇੜ ਕੇ ਲੱਗੇ ਨੂੰ ਬਹੁਤ ਦਾ ਟਾਪਿਆ ਕਿਸਾਨ ਪਹਿਲਾਂ ਗੰਨਾ ਪੇ ਉਗਾਉਂਦੇ ਹੁੰਦੇ ਸੀਗੇ ਸਾਨੂੰ ਕਿਹਾ ਜਾਂਦਾ ਕਣਕ ਦਾ ਬੀਜ ਚੋ ਨਾ ਨਾ ਬੀਜੋ ਹੋਰ ਝੀਟਾ ਬੀਜੋ ਅਤੇ ਕੰਨਾ ਬੀਜਦੇ ਹੈ ਸੇ ਤੁਰੀ ਦੀ ਬਿੱਲ ਬੱਦ ਕੀਤੀ ਜਾਂਦੀ ਹੈ ਇਹ ਜਿਹੜੀਆਂ ਬੇਚੀਆਂ ਹੋ ਰਹੀਆਂ ਫਿਰ ਸਿਰਫ ਤੇ ਸਿਰਫ ਇੱਕ ਗੱਡੜੀ ਪਾਰਟੀ ਸ਼੍ਰੋਮਣੀ ਗdalita ਮਨ ਪਰਸਰ ਵਾਲੇ ਇਹ ਕੈਂਡੀਡਟ ਚੁੱਕ ਸਕਦੀ ਹੈ ਤੁਹਾਡਾ ਪ੍ਰਵਿਠ ਇਹ ਉਦਲਾ ਇਸ ਨੂੰ ਚੰਨਣ ਦੇ ਵਿੱਚ ਲੈ ਕੇ ਆ ਸਾਡੀ ਹੈ ਸਾਰੇ ਨੂੰ ਐ ਇੱਕ ਫਿਟਨੇਡੂ ਨਹੀਂ ਕਹਿ ਰਿਹਾ ਸਾਰੇ ਆਪਣੇ ਸਮਰੋਹ ਜੇਪੋਟ ਦਾ ਤੇ ਮਨੂੜ ਦੇ ਵਾਸੀਆਂ ਨੂੰ ਫੇਰੇ ਆ ਉਨੇ ਇੱਥੇ ਬੀਜੀ ਵੀ ਖੁੱਲ ਗਈ ਹੈ ਇੱਕ ਸਰਦਾ ਵੀ ਹਸਪਤਲ ਖੁੱਲ ਗਿਆ ਕਿਸੇ ਨੂੰ ਰੋਡ ਨਹੀਂ ਹੈ ਇੰਟਰਵਰਤ ਚਾਰ ਦੇ ਸਾਰੇ ਜਿਹੜੇ 3000 ਦੇ ਹੈ ਉਹਨਾਂ ਜਿੰਨੇ ਵੀ ਫਰੀਜ਼ ਇੱਕ ਸੱਡੇ ਸੀਗੇ ਸਾਡੇ ਪਾਰਟੀ ਨੇ ਉਹਨਾਂ ਨੂੰ ਸਾਡੇ 3.5 ਲੱਖ ਰੁਪਈਆ ਦੇ ਕੇ ਉਹਨਾਂ ਦਾ ਲਾਡ ਕਰਾ ਰਿਹਾ ਹੈ ਔਰ ਹੋਰ ਵੀ ਬਹੁਤ ਸੂਲਤਾ ਹੁਮਸ਼ਾਹਰ ਦੀ ਦਿੱਤੀ ਹੈ ਮੁਸਲਮਾਨਾਂ ਦੇ ਕਬਰਿਸਤਾਨ ਦੀ ਚਾਰ ਦਵਾਈਆਂ ਬਣਾਈਆਂ ਨੇ ਦੇ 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 ਸਿੱਖਾਂ ਉਹਨਾਂ ਦੀਆਂ ਧਰਮ ਸਾਲਾ ਬਣਾਈਆਂ ਹਨ ਪਰ ਇਸਨੇ ਲਾਭ ਜਾਣ ਆ ਗ੍ਰੀਪੀ ਸਾਡੇ ਅਗਿਆਪ ਦੇ ਵਿੱਚ ਬਹੁਤ ਜ਼ਿਆਦਾ ਹੈ ਤੇ ਭਾਜੀਪੀ ਜਿਹੜਾ ਕੋਪੀ ਦਾ ਕਾਹਦੀ ਹੈ ਇਹਸੀ ਬਹੁਤ ਗਰੰਟੀ ਕੀਤੀ ਹੈ ਮੋਤੀ ਜੀ ਕਹਿੰਦੀ ਹੈ ਮੇਰੀ ਗਰੰਟੀ ਹੈ ਇਹ ਗਰੰਟੀ ਹੈ ਤਾਂ ਜਿਹੜਾ 10 ਲੱਖ 10 ਸਾਲ ਪਹਿਲਾਂ ਪੈਗਾ ਚਿੱਤਾ ਸੀਗਾ ਜੀ ਕਰਸਾਨ ਡਾਕਟਰੀ ਉਹ ਕੀ ਉਹ ਕਿੱਧਰ ਗਈ ਮੋਤੀ ਗਰੰਟੀ ਕਿੱਥੇ ਹੈ ਮੋਤੀ ਜੀ ਪਰ ਠੀਕ ਹੈ ਤੁਸੀਂ ਰਾਮ ਮੰਦਰ ਸਾਰ ਕੇ ਉਹਦਾ ਫੈਲਾ ਲੈਣਾ ਚਾਹਦੇ ਹਾਂ ਪਰ ਮੈਂ ਆਪਣੇ ਹਿੰਦੂ ਭਰਾਵਾਂ ਨੂੰ ਤੇ ਬਿਲਾਪੀ ਨੂੰ ਇਹਨਾ ਚਾਹਦੇ ਹਾਂ ਕਿ ਗੰਗਾ ਇੱਕ ਪਵਿੱਤਰ ਹਿੰਦੂ ਧਰਮ ਦਾ ਰਿਆ ਮੰਨਿਆ ਗਿਆ ਹੈ ਸਾਰੇ ਸ਼ਹਿਰਾਂ ਦੀ ਜਿੱਥੋਂ ਜਿੱਥੋਂ ਦੀ ਗੰਗਾ ਜਾਂਦੀ ਹੈ ਕੰਡਕੀ ਉਹਦੇ ਵਿੱਚ ਸਿੱਟੀ ਜਾਂਦੀ ਹੈ ਉਹਨਾਂ ਦਾ ਸੀ ਦੇ ਵਿੱਚ ਰਾਈਟ ਮਿਨਿਸਟਰ ਸਾਹਿਬ ਖੜੇ ਇੰਗਲਿਸ਼ ਪਾਰਲੀਮੈਂਟ 'ਚ ਉੱਥੇ ਜਾਂਦੇ ਐ ਉੱਥੋਂ ਦੀ ਵੀ ਗੰਦਗੀ ਸਾਰੀ ਕੰਗਾਂ ਦੇ ਵਿੱਚ ਜਾਂਦੀ ਐ ਇਹ ਚੀਜ਼ਾਂ ਭਰਾਵੋ ਬੰਨਣ ਵਾਲੀ ਐ ਸੁਣਣ ਵਾਲੀ ਐ ਤੇਰੇ ਉੱਤੇ ਕੰਮ ਕਰਨ ਵਾਲਾ ਹੈਗਾ ਇਹ ਵੀ ਲੋਕਾਂ ਨੂੰ ਭੜਾ ਦੇਣਾ ਵਜਬ ਦੇ ਉੱਤੇ ਮੈਂ ਸਮਝਦਾ ਇਹ ਬਹੁਤ ਗਲਤ ਕਰ ਲੈ